ਮਿੱਤਰੋ, ਆ ਬਾਈ ਕੋਲੇ ਖੜੇ ਸੀ ਹਨਾ, ਕਹਿੰਦੇ ਜਿਹਨੇ ਕਾਮਯਾਬ ਹੋਣਾ ਹੁੰਦਾ ਹਨਾ, ਉਹ ਹੋ ਹੀ ਜਾਂਦਾ। ਇਹ ਬਾਈ ਬਾਹਰੋਂ ਆ ਕੇ, ਠੀਕ ਹੈ, ਬਾਹਰਲੀ ਸਟੇਟ ਤੋਂ ਆ ਕੇ ਇੱਥੇ ਰਹਿਣ ਲੱਗਿਆ ਤੇ ਆਹ ਦੇਖੋ ਜਮਾਂ ਰੋਡ ਦੇ ਨਾਲ ਜਿਹੜੀ ਥਾਂ ਹੁੰਦੀ ਆ ਹਨਾ, ਤੇ ਇਹਦੇ ਉੱਤੇ ਕੰਮ ਕਰਨ ਲੱਗਿਆ ਇਹ ਬਾਈ। ਤੇ ਅਸੀਂ ਇਹਦੇ ਕੋਲ ਖੜ ਕੇ ਰਾਹ ਫੁੱਲ ਲੈਣੇ ਸੀਗੇ। ਤੁਸੀਂ ਇਹ ਸੋਚੋ ਵੀ ਇਹ ਬੰਦਾ ਆਪਣੇ ਵਾਲੇ ਬਾਹਰ ਜਾ ਜਾ ਵੀ ਕਹਿੰਦਾ ਬਾਈ ਇੱਥੇ ਵਧੀਆ ਆਪਣਾ ਚੱਲੀ ਜਾਂਦਾ ਰੁਜ਼ਗਾਰ। ਇਹ ਬੰਦੇ ਨੇ ਯਾਰ, ਤੁਸੀਂ ਇਹ ਦੇਖੋ, ਆਪਣੇ ਕੋਲ ਇੰਨੀਆਂ ਜ਼ਮੀਨਾਂ ਨੇ, ਸਾਰਾ ਕੁਝ ਆ ਹਨਾ, ਤੇ ਇਹ ਬੰਦਾ ਆ ਕੇ ਇੱਕ ਖਤਾਨਾ 'ਚ ਤੇ ਐਡਾ ਰੁਜ਼ਗਾਰ ਚਲਾਈ ਬੈਠਾ ਦੇਖੋ ਹਨਾ। ਤੇ ਪਤਾ ਨਹੀਂ ਆਪਣੇ ਵਾਲੇ ਕਿਉਂ ਨਹੀਂ ਯਾਰ ਕੰਮ ਕਰਦੇ ਹਨਾ। ਇਹ ਬਾਹਰਲੀਆਂ ਸਟੇਟਾਂ ਤੋਂ ਆ ਕੇ ਵੀ ਆਹ ਦੇਖ ਹਰੇਕ ਤਰ੍ਹਾਂ ਦਾ ਇਹਦੇ ਕੋਲੇ ਬੂਟਾ ਹੈਗਾ ਹਨਾ, ਰੋਡ ਤੇ ਤਾਂ ਆਹ ਲੈ, ਇੰਨਾ ਥਾਂ ਹੀ ਆ ਰੋਡ ਵਾਲਾ ਇਹਦੇ ਕੋਲੇ, ਹੋਰ ਕੁਝ ਨਹੀਂ ਵਿਚਾਰੇ ਕੋਲੇ। ਆਹ ਇਹ ਕਲਮਾਂ ਨੇ ਸਾਰੀਆਂ, ਠੀਕ ਆ। ਤੇ ਇੱਧਰ ਆ ਸਾਰੇ ਬੂਟੇ ਇਹ ਤਿਆਰ ਕਰੀ ਬੈਠਾ। ਤੇ ਜਿਹਨੇ ਮਿੱਤਰੋ ਕਹਿੰਦੇ ਕਾਮਯਾਬ ਹੋਣਾ, ਉਹ ਐਂ ਕਾਮਯਾਬ ਹੋ ਜਾਂਦਾ। ਇਹ ਬਾਈ ਦਾ ਕੋਈ ਇੱਥੇ ਰਹਿਣ ਨੂੰ ਬਸ ਸਿਰਫ ਆ ਇੰਨੀ ਕੁ ਜਗ੍ਹਾ ਇਹਦੇ ਕੋਲੇ, ਤੇ ਇਹ ਆਪਦੇ ਸਾਰਾ ਰੁਜ਼ਗਾਰ ਇੱਕ ਰੋਡ ਦੇ ਕਿਨਾਰੇ ਆ, ਵੱਡਾ ਰੋਡ ਜਾਂਦਾ, ਠੀਕ ਆ, ਇੱਕ ਰੋਡ ਦੇ ਕਿਨਾਰੇ ਤੇ ਆਪਦਾ ਰੁਜ਼ਗਾਰ ਚਲਾ ਰਿਹਾ। ਪਤਾ ਨਹੀਂ ਆਪਣੇ ਵਾਲੇ ਕਿਉਂ ਕਹਿ ਦਿੰਦੇ ਨੇ ਯਾਰ ਵੀ ਇੱਥੇ ਕੰਮ ਨਹੀਂ ਮਿਲਦਾ ਜਾਂ ਕੰਮ ਹੈ ਨਹੀਂਗਾ। ਤੇ ਮਿੱਤਰੋ, ਜਿਹਨੇ ਕਾਮਯਾਬ ਹੋਣਾ ਹੁੰਦਾ ਨਾ, ਉਹਦਾ ਹੋ ਹੀ ਜਾਂਦਾ। ਕਦੇ ਮਿੱਤਰਾ, ਵਧੀਆ ਟਾਈਮ ਪਾਸ ਹੁੰਦਾ ਤੇਰਾ ਇੱਥੇ?
ਹਾਂਜੀ।
ਕੋਈ ਐਂ ਤਾਂ ਨਹੀਂ ਭੁੱਖਾ ਤਾਂ ਨਹੀਂ ਮਰਦਾ?
ਨਾ, ਨਾ ਜੀ।
ਵਧੀਆ। ਸਾਡੇ ਵਾਲੇ ਪਤਾ ਨਹੀਂ ਕਿਉਂ ਨਹੀਂ ਇੱਥੇ ਕੰਮ ਕਰਕੇ ਰਾਜੀ ਭਰਾਵਾ। ਇਹ ਬੰਦੇ ਨੇ ਦੇਖੋ, ਕੋਈ ਇਹਦੇ ਕੋਲੇ ਵਿਚਾਰੇ ਕੋਲ ਜ਼ਮੀਨ ਨਹੀਂ ਤੇ ਪਰ ਇੱਥੇ ਨੇ ਆਪਦਾ ਕੰਮ ਲਈ ਜੁਗਾੜ ਲਾ ਹੀ ਲਿਆ। ਤੇ ਪਤਾ ਨਹੀਂ ਸਾਡੇ ਵਾਲੇ ਕਹਿੰਦੇ ਇੱਥੇ ਰੁਜ਼ਗਾਰ ਹੈ ਨਹੀਂ। ਕਿਹੜੀਆਂ ਕਿਹੜੀਆਂ ਵੈਰਾਈਟੀਆਂ ਨੇ ਤੇਰੇ ਕੋਲੇ? ਹੈਂ?
फल फूल की सारी वैरायटी है।
ਕਿਹੜੀ?
फल की, फूल की।
ਹਾਂ।
मान लो कि ਮਿਰਚਾਂ ਦੀ और टमाटर ਦੀ ਤੱਕ।
ਅੱਛਾ।
सारी वैरायटियाँ ਆਪਣੇ ਕੋਲੇ ਮਿਲਦੀਆਂ।
ਮਿਲਦੀਆਂ ਨੇ ਕਹਿੰਦਾ ਬਾਈ। ਇਹ ਆਪਣੇ ਜੋਗੇ ਪਿੰਡ ਹੀ ਆ, ਆਹ ਨਰਸਰੀ ਦਾ ਨਾਂ ਹੈਗਾ।
ਸੌਮਿਆ।
ਸੌਮਿਆ। ਖੜ ਕੇ ਜ਼ਰੂਰ ਜਾਇਓ ਬਾਈ ਕੋਲੇ ਹਨਾ। ਤੇ ਆਪਣੇ ਵਾਲਿਆਂ ਨੂੰ ਪਤਾ ਨਹੀਂ ਭਰਾਵਾ। ਠੀਕ ਆ ਬਾਈ, ਧੰਨਵਾਦ।